ਮੇਰਾ ਨਾਮ ਸ਼ਾਲੂ ਆ, ਮੈਂ ਉਹਦੀ ਭੈਣ ਆ, ਉਹਦੀ ਵੱਡੀ ਸਿਸਟਰ ਆ ਮੈਂ, ਉਹ ਮੇਰਾ ਬ੍ਰਦਰ ਛੋਟਾ।
ਤੁਸੀਂ ਕੀ ਲੱਗਦੇ ਹੋ?
ਇਹੋ ਜਿਹਾ ਕੋਈ ਕੰਮ ਨਹੀਂ ਸੀ। ਗੱਦਾਰਾਂ ਨੇ ਮਾਰਿਆਗਾ ਬਾਹਰ ਬੁਲਾ ਕੇ ਫੋਨ ਤੇ, ਸਾਡੀ ਕੋਈ ਸੁਣਾਈ ਨਹੀਂ ਕਰ ਲਿਆ ਹੈਗਾ। ਪਹਿਲਾਂ ਉਹਨੂੰ ਕਿਰਪਾਨਾਂ ਨਾਲ ਵੱਢਿਆ ਹੋਰ ਪੱਟਾਂ ਤੋਂ ਟਾਂਕੇ ਸਿਰ 'ਚ। ਬਾਈ ਤਰੀਕ ਨੂੰ ਮੇਰੇ ਵੀਰੇ ਨੂੰ ਘੇਰਿਆ ਕਿੱਥੇ? ਗੁਰੂ ਨਾਨਕ ਕਾਲਜ ਕੋਲੇ। ਮੇਰੇ ਵੀਰੇ ਨੂੰ ਕੱਲਾ ਕੱਲਾ ਮੇਰਾ ਵੀਰਾ ਗੁਰਸੇਵਕ ਕਲਿਆਣਾ ਉਹਦਾ ਨਾਮ ਆ। ਰਾਤ ਨੂੰ ਬੁਲਾਇਆ ਫੋਨ ਕਰਕੇ, ਦੋ ਮੁੰਡੇ ਸੰਗਰੂਰਾਂ ਤੋਂ ਬੁਲਾਇਆ। ਕਿੱਥੇ? ਹੋਟਲ ਦੇ ਵਿੱਚ ਬੁਲਾਇਆ ਕਿਸੇ ਨੇ ਫੋਨ ਕਰਕੇ, ਕਹਿੰਦਾ ਆ ਜਾ। ਮੁੰਡੇ ਦੋ ਸੀ ਸੰਗਰੂਰ ਦੇ ਸੀ, ਇੱਕ ਮੇਰਾ ਵੀਰਾ ਗੁਰਸੇਵਕ ਕਲਿਆਣ, ਇੱਕ ਹੋਰ ਮੇਰਾ ਵੀਰਾ ਵਿਸ਼ਾਲ ਧਾਲੀਵਾਲ, ਦੋਨੇ ਸੀ। ਉਹਨੇ ਕੀ ਕੀਤਾ? ਉਹਰੇ ਗੋਲੀ ਠੋਕੀ, ਉਹਰੇ ਆਈ। ਸਾਨੂੰ ਮਿਲਿਆ ਇਨਸਾਫ, ਜੇ ਸਾਨੂੰ ਨਾ ਮਿਲਿਆ ਅਸੀਂ ਜਾਣੀਏ ਫਿਰ ਆਪਦੀ ਵੀ ਕੀ ਹੋਊਗਾ। ਸੇਵਕ ਦੀ ਭੈਣ ਆ ਮੈਂ ਵੱਡੀ, ਇਨਸਾਫ ਸਾਨੂੰ ਮਿਲੇਗਾ। ਚਾਰ ਚਾਰ ਫੋਨ ਲੱਗ ਰਹੇ ਨੇ, ਇਨਸਾਫ ਸਾਨੂੰ ਮਿਲੇ। ਹਾਂ, ਇਨਸਾਫ ਸਾਨੂੰ ਮਿਲੇ। ਇਹ ਮੇਰੀ ਗਵਾਹੀ ਆ ਖੁਦ ਦੀ।
ਭਾਈ ਸੀ ਸਾਡਾ, ਸਾਨੂੰ ਮਿਲਣਾ ਚਾਹੀਦਾ।
ਜੋ ਮੈਂ ਜੋ ਮੈਨੇ ਨਾ ਜੋ ਮੈਨੇ ਆਪਣੀ ਨਜ਼ਰਾਂ ਨਾਲ ਦੇਖਿਆ ਨਾ, ਮੇਰਾ ਵੀਰਾ ਮੈਂ ਸੀ, ਮੇਰਾ ਵੀਰਾ ਧਾਲੀਵਾਲ ਸੀ, ਮੇਰਾ ਵੀਰਾ ਕਲਿਆਣ ਸੀ।
ਜਲਦ ਫੜੇ ਜਾਣ ਉਹ। ਚਾਰ
ਚਾਰ ਭੈਣਾਂ ਦਾ ਇੱਕ ਵੀਰਾ ਰੱਬ ਤੋਂ ਹੋ ਗਿਆ।
ਮਿਲਣਾ ਚਾਹੀਦਾ,
ਇਨਸਾਫ ਮਿਲਣਾ ਚਾਹੀਦਾ ਗਾ।
ਉਮਰ ਕੈਦ ਦੀ ਸਜ਼ਾ ਦੇਣੀ ਚਾਹੀਦੀ ਆ ਜਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਆ।
ਸਜ਼ਾ ਜਾਂ ਸਜ਼ਾ ਜਾਂ ਫਾਂਸੀ ਜਾਂ ਕਤਲ।
ਅਸੀਂ ਉਹਨਾਂ ਨੂੰ ਇਸ ਦੁਨੀਆ ਤੇ ਦੇਖਣਾ ਨਹੀਂ ਚਾਹੁੰਦੇ ਹੈਗੇ।
ਕੱਲਾ ਵੀਰਾ ਗਾ। ਮਾਂ ਦਾ ਜਿਗਰਾ ਟੁੱਟ ਗਿਆ, ਭੈਣਾਂ ਟੁੱਟ ਗਈਆਂ।
ਉਹ ਮੁੰਡੇ ਨੂੰ ਫਾਂਸੀ ਦੀ ਸਜ਼ਾ,
ਫਾਂਸੀ ਦੀ ਸਜ਼ਾ। ਮਾਂ ਦਾ ਜਿਗਰਾ ਟੁੱਟ ਗਿਆ, ਭੈਣਾਂ ਦਾ ਜਿਗਰਾ ਟੁੱਟ ਗਿਆ। ਇੱਕੋ ਇੱਕ ਸੀ ਅੱਖਾਂ ਦਾ ਤਾਰਾ। ਦੋ ਕਾਤਲੀਏ ਜਿਨ੍ਹਾਂ ਨੇ ਕੀਤਾ ਗਾ
ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਇਹ ਅਸਲ 'ਚ ਗੱਲ ਕੀ ਹੋਈ ਆ ਉੱਥੇ, ਪਹਿਲਾਂ ਇਹ ਇਹ ਸੀ ਘਟਨਾ ਬਹੁਤ ਛੋਟੀ ਛੋਟੇ ਲੈਵਲ ਤੇ ਚੱਲੀ ਸੀ। ਅੱਜ ਤੋਂ ਕੁ- ਕੁੱਲ ਕੁ ਦਸ ਕੁ ਦਿਨ ਪਹਿਲਾਂ ਇਹ ਮਤਲਬ ਲੜਾਈ ਹੋਈ ਸੀ ਆਪਸ 'ਚ। ਸਾਡੇ ਮੁੰਡਿਆਂ ਦੇ ਸੱਟਾਂ ਮਾਰੀਆਂ ਗਈਆਂ ਨੇਗੀਆਂ। ਸੱਟਾਂ ਵੱਜਣ ਤੋਂ ਬਾਅਦ ਉਹ ਹਸਪੀਟਲ ਲਿਜਾਏ ਗਏ ਨੇ, ਉਹਨਾਂ ਨੂੰ ਨੰਗੀਆਂ ਤਲਵਾਰਾਂ ਨਾਲ ਵੱਢਿਆ ਗਿਆ। ਪੁਲਿਸ ਨੇ ਕੀ ਕੀਤਾ, ਚੱਕ ਕੇ ਤੇਈ ਦੀ ਰਪਟ ਪਾਤੀ। ਠੇਕੇਦਾਰਾਂ ਨੇ, ਚਲੋ ਠੇਕੇਦਾਰਾਂ ਦਾ ਸਿਸਟਮ ਹੁੰਦਾ ਜੀ, ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਵੀ ਪ੍ਰਸ਼ਾਸਨ ਸਾਡੇ ਜੇਬ ਦੇ ਵਿੱਚ ਆ, ਵੀ ਅਸੀਂ ਮਤਲਬ ਇਹ ਹੋਣ ਨਹੀਂ ਦਿੰਦੇ ਕੁਝ ਵੀ।
ਅਸੀਂ ਬਹੁਤ ਭੱਜੇ ਨੱਠੇ, ਚਲੋ ਨਹੀਂ ਕੁਝ ਬਣਿਆ। ਅਸੀਂ ਫੇਰ ਵੀ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ ਸੁਧਰ ਹੀ ਜਾਣਗੇ, ਪਰ ਕੋਈ ਸਿਸਟਮ ਨਹੀਂ ਬਣਿਆ ਜੀ। ਉਹ ਛੋਟੀ ਜੀ ਉਹ ਛੋਟੀ ਜੀ ਲੜਾਈ ਨੂੰ ਅੱਜ ਇਸ ਇਸ ਸਿਸਟਮ ਦੇ ਵਿੱਚ ਐਡਾ ਵੱਡਾ ਅੰਜਾਮ ਦਿੱਤਾ ਗਿਆ ਵਾ। ਇਹ ਸਾਡੀ ਸਾਡਾ ਤਾਂ ਐ ਲਾ ਲਓ ਜੀ, ਸਾਡਾ ਤਾਂ ਜੱਗ ਸੁੰਨਾ ਹੋ ਗਿਆ। ਸਾਡਾ ਜਵਾਕ ਬਰਾਬਰ ਦਾ ਜਵਾਕ ਸੀ। ਆ ਸਾਡਾ ਸਾਰਾ ਹਜੂਮ ਆ, ਉਹ ਬੱਚੇ ਕਰਕੇ ਹੀ ਖੜਿਆ। ਔਰ ਇਹ ਬੱਚਾ ਬਹੁਤ ਲਾਇਕ ਸੀਗਾ, ਪੜ੍ਹਿਆ ਲਿਖਿਆ ਬੱਚਾ ਸੀਗਾ। ਅਸੀਂ ਇੱਕੋ ਹੀ ਤੁਹਾਡੇ ਤੁਹਾਡੇ ਮਾਧਿਅਮ ਰਾਹੀਂ ਇੱਕੋ ਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੇ ਸ਼ਰਾਰਤੀ ਅਨਸਰਾਂ ਨੇ ਇਹ ਕੰਮ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਤਾਂ ਜੋ ਮਾਹੌਲ ਸ਼ਾਂਤ ਬਣਿਆ ਰਹੇ, ਵੀ ਮਾਹੌਲ ਸ਼ਾਂਤ ਦੇ ਨਾਲ ਅਸੀਂ ਉਸ ਬੱਚੇ ਨੂੰ ਮਤਲਬ ਅੰਤਿਮ ਵਿਦਾਈ ਦੇ ਸਕੀਏ।